ਸਾਨੂੰ ਕਿਹਾ ਵੀ ਤੁਹਾਨੂੰ ਪੰਜ ਪੰਜ ਮਿੰਟ ਦਿੱਤੇ ਨਹਿਰੂ ਨਾਲ ਗੱਲ ਕਰਨ ਨੂੰ। ਨਹਿਰੂ ਕਹਿੰਦਾ ਕਹਿੰਦਾ ਕੋਈ ਸਵਾਲ ਹੈ? ਮੈਂ ਕਿਹਾ, ਸਰ, ਇੰਡੀਆ ਆਜ਼ਾਦ ਕਦੋਂ ਹੋਊ? ਉਹ ਕਹਿੰਦਾ ਵਿਦਇਨ ਟੂ ਇਅਰਸ। ਉਹ ਸੀਨ ਮੇਰੇ ਹੁਣ ਤਾਈਂ ਯਾਦ ਹੈ। ਇੱਕ ਡੂੰਘਾ ਜਿਹਾ ਥਾਂ ਸੀ, ਕੋਈ ਵੱਡੀਆਂ ਟਾਂ 'ਚ ਇੱਕ ਚ ਰਿੱਝ ਰਿਹਾ ਸੀ, ਇੱਕ ਚ ਚੌਲ ਰਿੱਝ ਰਹੇ ਤੇ। ਜਦ ਉਹਨਾਂ ਨੇ ਜੀਪਾਂ ਦੇਖੀਆਂ, ਉਹ ਉਵੇਂ ਜਿਵੇਂ ਆਪਣੀ ਜੁੱਤੀ ਜੋੜਾ ਛੱਡ ਕੇ ਭੱਜ ਗਏ। ਉਦੋਂ ਫਿਰ ਮੇਰੇ ਦਿਲ ਤੇ ਬੜਾ ਅਸਰ ਪਿਆ ਵੀ ਫੌਜੀ ਦੀ ਜ਼ਿੰਦਗੀ ਕਿੰਨੀ ਮਾੜੀ ਹੈ। ਗੋਰੇ ਰਾਜ ਕਰਦੇ ਤੇ, ਵਪਾਰ ਕਰਦੇ ਤੇ, ਲੁੱਟਦੇ ਵੀ ਤੇ, ਪਰ ਵਪਾਰ ਰਾਹੀਂ ਲੁੱਟਦੇ ਤੇ। ਗੋਰਿਆਂ ਦਾ ਇੱਕ ਇਹ ਸੀ, ਲਾਅ ਐਂਡ ਆਰਡਰ ਵਧੀਆ ਸੀ ਉਹਨਾਂ ਦਾ। ਗੋਰਿਆਂ ਦੇ ਰਾਜ 'ਚ ਇੱਕ ਤਾਂ ਉਹਨਾਂ ਨੇ ਰੇਲਾਂ ਰੇਲਾਂ ਦਾ ਜਾਲ ਵਿਛਾਤਾ। ਇਹ ਜਾਲ ਵਿਛਾਤਾ ਇੰਡੀਆ ਦੇ ਵਿੱਚ, ਆਓ ਆਓ ਜਾਈ ਦਾ ਜਾਲ ਵਿਛਾਤਾ। ਟੈਕਸ ਲੈਂਦੇ ਤੇ ਆਪਦੀ ਜੇਬ ਭਰਦੇ ਤੇ ਟੈਕਸ ਰਾਹੀਂ ਤੇ ਇਨਸਾਫ ਕਰਦੇ ਤੇ। ਉੱਨੀ ਸੌ ਸੰਤਾਲੀ ਵੇਲੇ ਨਿਹੰਗ ਆਏ ਸਾਡੇ ਪਿੰਡ ਵੀ ਅਸੀਂ ਮੁਸਲਮਾਨ ਮਾਰ ਲਏ। ਦੋ ਆਦਮੀ ਤਾਂ ਅਸੀਂ ਲੁਕੋ ਲਏ, ਵੀਹ ਦਿਨ ਰੱਖਿਆ ਲੁਕੋ ਕੇ। ਬਾਕੀ ਕੋਈ ਉਹਦੇ ਘਰੇ ਬ- ਲੁੱਕ ਗਿਆ, ਕੋਈ ਉਹਦੇ ਘਰੇ। ਹਾਂਜੀ, ਮੇਰਾ ਨਾਮ ਬਲਵੰਤ ਸਿੰਘ ਹੈ। ਮੈਂ ਦਾਨਗੜ੍ਹ ਦਾ ਨਿਵਾਸੀ ਹਾਂ। ਉੱਨੀ ਸੌ ਨੱਬੇ 'ਚ ਮੈਂ ਕੈਨੇਡਾ ਚਲਾ ਗਿਆ ਸੀ। ਉੱਨੀ ਸੌ ਇਕਵੰਜਾ 'ਚ ਮੈਂ ਯੂਪੀ 'ਚ ਵਗ ਗਿਆ ਸੀ। ਮੈਂ ਉੱਨੀ ਸੌ ਬਿਆਲੀ 'ਚ ਫੌਜ 'ਚ ਭਰਤੀ ਹੋ ਗਿਆ ਸੀ। ਉੱਨੀ ਸੌ ਸੈਂਤੀ 'ਚ ਮੈਂ ਜਲੰਧਰ ਮਿਲਟਰੀ ਸਕੂਲ 'ਚ ਪੜ੍ਹਨ ਚਲਾ ਗਿਆ ਸੀ। ਉੱਨੀ ਸੌ ਸੈਂਤੀ 'ਚ, ਬਿਆਲੀ 'ਚ ਮੈਂ ਕਮਿਸ਼ਨ ਲਈ ਸਿਲੈਕਟ ਹੋ ਗਿਆ ਸੀ। ਉਹ ਕਮਿਸ਼ਨ ਜਿਹੜਾ ਸੀ ਕਾਲਜ, ਉਹ ਟੁੱਟ ਗਿਆ ਡੇਢ ਸਾਲ ਬਾਅਦ। ਫਿਰ ਮੈਂ N C O B C O course ਖਾਤਰ ਅਯੁੱਧਿਆ ਫੈਜ਼ਾਬਾਦ ਚਲਾ ਗਿਆ। ਉੱਥੋਂ ਮੈਂ ਸਿਲੈਕਟ ਹੋ ਗਿਆ ਫਿਲਮ ਸੈਕਸ਼ਨ 'ਚ ਐਜ਼ ਏ ਫੋਟੋਗ੍ਰਾਫਰ। ਉੱਥੋਂ ਮੈਂ ਸਿੱਧਾ ਨਾਇਬ ਸੂਬੇਦਾਰ ਬਣ ਗਿਆ ਸਿੱਧਾ ਹੀ। ਕਲਕੱਤੇ ਮੈਂ ਡੇਢ ਦੋ ਮਹੀਨੇ ਦਾ ਕੋਰਸ ਕੀਤਾ ਕੈਮਰਾਮੈਨੀ ਦਾ। ਫਿਰ ਮੈਂ ਉੱਨੀ ਸੌ ਚੁਤਾਲੀ ਦੇ ਵਿੱਚ ਦਸੰਬਰ ਦੇ ਇੱਕ ਦੋ ਦਸੰਬਰ ਨੂੰ ਮੈਂ ਉੱਨੀ ਸੌ ਚੁਤਾਲੀ 'ਚ ਬਰਮਾ ਚਲਾ ਗਿਆ ਫਰੰਟ 'ਤੇ। ਫਿਰ ਮੈਂ ਜਿੱਦਾਂ ਜਦ ਤਾਈਂ ਲੜਾਈ ਨਹੀਂ ਨਾ ਹਟੀ, ਮੈਂ ਬਰਮਾ 'ਚ ਹੀ ਰਿਹਾ। ਅਤੇ ਉੱਥੇ ਫੋਟੋਆਂ ਫੋਟੋ ਖਿੱਚਦੇ ਰਹੇ। ਫੀਲਡ ਏਰੀਏ 'ਚ ਰਿਹਾ ਮੈਂ ਹਮੇਸ਼ਾ, ਤੋਪਾਂ ਦੇ ਫੈਰਾਂ 'ਚ ਜੇ ਵੋ, ਪਰ ਪਰ ਆਰਾਮ ਬਹੁਤ। ਪਹਿਲਾ ਹਮਲਾ ਬੂਥੀਡਾਂਗ ਕਰਿਆ ਬ੍ਰਿਗੇਡੀਅਰ ਥਿਮੱਯਾ ਨੇ। ਇਕਵੰਜਾ ਕੁ ਬ੍ਰਿਗੇਡ ਸੀ, ਪੱਚੀ ਡਿਊਟੀ। ਇਹ ਇਹ ਬੂਥੀਡਾਂਗ ਹਮਲਾ ਕੀਤਾ, ਜਾਪਾਨੀ ਉੱਥੋਂ ਭਜਾ ਤੇ। ਉਹ ਤੋਂ ਬਾਅਦ ਅਕਿਆਬ ਤਿੰਨ ਜਨਵਰੀ ਨੂੰ ਲੈਂਡਿੰਗ ਕਰੀ ਸੀ, ਤਿੰਨ ਜਨਵਰੀ ਉੱਨੀ ਸੌ ਪੰਤਾਲੀ ਨੂੰ। ਅਕਿਆਬ ਆਈਲੈਂਡ ਹੈ ਬਰਮਾ ਦਾ। ਉਹ ਤੋਂ ਬਾਅਦ ਫਿਰ ਮੈਂ ਮੈਬੂਨ ਫਰੰਟ 'ਤੇ ਗਿਆ।
ਉੱਥੇ ਕੋਈ ਰਿਹਾ ਵੀਹ ਦਿਨ। ਉੱਥੇ ਲੜਾਈ ਕਰ ਬਹੁਤ ਕਚਾ ਕਚ ਲੜਾਈ ਹੋਈ। ਡੇਲੀ ਸੌ ਗਜ ਵੱਧਦੇ ਤੇ ਕੁੱਲ ਕੁੱਲ ਸੌ ਗਜ। ਉਸੇ ਟਾਈਮ 'ਤੇ ਫਾਇਰ ਹੁੰਦਾ ਹਵਾਈ ਜਹਾਜ਼ਾਂ ਦਾ, ਜਿਹੜੀਆਂ ਗਨਾਂ ਤੀਆਂ ਉਹਨਾਂ ਦਾ, ਬਾਕੀ ਸਮੁੰਦਰੀ ਜਹਾਜ਼ਾਂ ਦੀਆਂ ਗਨਾਂ ਦਾ। ਸਹੀ ਚਾਰ ਵਜੇ, ਰੋਜ਼ ਸਹੀ ਚਾਰ ਵਜੇ ਟੈਂਕਾਂ ਦੇ ਨਾਲ ਪਲਟਨ ਨੇ ਹਮਲਾ ਕਰਨਾ। ਤਾਂ ਉਹ ਤੰਗ ਜਗ੍ਹਾ 'ਤੇ ਇੱਕ ਇੱਕੋ ਹੀ ਪਲਟਨ ਹਮਲਾ ਕਰਦੀ ਸੀ। ਦੋ ਤਿੰਨ ਘੰਟੇ ਦੀ ਲੜਾਈ ਤੋਂ ਬਾਅਦ ਜਾਪਾਨੀਆਂ ਨੇ ਰਿਟਾਇਰ ਹੋ ਜਾਣਾ, ਇਹਨਾਂ ਨੇ ਜਿੱਤ ਜਾਣਾ। ਦੂਏ ਦਿਨ ਸੌ ਗਜ ਉਹਨਾਂ ਨੇ ਮਗਰ ਫਿਰ ਮੋਰਚੇ ਖੋਲ੍ਹ ਲੈਣੇ। ਇਹ ਪੰਦਰਾਂ ਦਿਨ ਸਿਲਸਿਲਾ ਰਿਹਾ, ਪੰਦਰਾਂ ਦਿਨ ਰੋਜ਼ ਸੌ ਗਜ ਮਸਾਂ। ਉਹ ਤੋਂ ਬਾਅਦ ਫਿਰ ਮੈਂ ਜਦ ਵਾਪਸ ਆਇਆ, ਮੈਂ ਰੈਮਰੀ ਆਈਲੈਂਡ ਚਲਾ ਗਿਆ। ਛੱਬੀ ਡਿਵ ਤੀ ਉੱਥੇ, ਇਹ ਮਲਾਇਆ ਦੇ ਨੇੜੇ ਤੀ। ਛੱਬੀ ਡਿਵ 'ਚ ਰਿਹਾ ਮੈਂ, ਤਾਂ ਉੱਥੇ ਬੜੀ ਇੰਜੋਏ ਕੀਤੀ। ਬੀਚਾਂ ਤੀਆਂ, ਅਸੀਂ ਚਾਰ ਪੰਜ ਆਦਮੀ ਰੋਜ਼ ਬੀਚ 'ਤੇ ਇੰਜੋਏ ਕਰਦੇ ਡੇਲੀ, ਅਤੇ ਪਿਕਚਰਾਂ ਪੁਕਚਰਾਂ ਉੱਥੇ ਖਿੱਚਦੇ ਰਹਿੰਦੇ। ਜਿਹੜਾ ਮੇਰਾ ਕੰਮ ਸੀ, ਡਿਊਟੀ, ਉਹ ਆਪਦੀ ਵਜਾ ਦਿੰਦਾ ਸੀ ਰੋਜ਼। ਉਹ ਤੋਂ ਬਾਅਦ ਰੈਮਰੀ ਤੋਂ ਬਾਅਦ ਮੈਂ ਵਾਪਸ ਆਇਆ ਤੇਰਾਂ ਅਪ੍ਰੈਲ ਨੂੰ ਉੱਨੀ ਸੌ ਪੰਤਾਲੀ ਨੂੰ। ਮੈਂ ਕਲਕੱਤੇ ਸੀ। ਤੇਰਾਂ ਅਪ੍ਰੈਲ ਵਾਲੇ ਦਿਨ ਮੈਂ ਬਾਈ ਏਅਰ ਮਾਂਡਲੇ ਉਤਰਿਆ, ਬਾਈ ਏਅਰ। ਇੱਥੇ ਫਿਰ ਮੈਂ ਇਸ ਫਰੰਟ 'ਤੇ ਹੀ ਰਿਹਾ ਆਖਰ ਤੱਕ। ਮਾਂਡਲੇ ਤੋਂ ਬਾਅਦ ਜਿਵੇਂ ਜਿਵੇਂ ਵੱਧਦੇ ਗਏ ਆਪਣੀਆਂ ਅੰਗਰੇਜ਼ਾਂ ਦੀਆਂ ਫੌਜਾਂ, ਜਾਪਾਨੀ ਰਿਟਾਇਰ ਹੁੰਦੇ ਗਏ। ਰੋਜ਼ ਉਹ ਰਿਟਾਇਰ ਹੋ ਰਹੇ ਤੇ ਵੱਧ ਰਹੇ ਤੇ ਡੇਲੀ। ਫਿਰ ਫਿਰ ਲੜਾਈ ਬੰਦ ਹੋ ਗਈ। ਲੜਾਈ ਬੰਦ ਹੋਈ ਤੋਂ ਬਾਅਦ ਮੈਂ ਵਾਪਸ ਆ ਗਿਆ। ਉਹ ਤੋਂ ਬਾਅਦ ਉੱਨੀ ਸੌ ਛਿਆਲੀ 'ਚ ਮੈਂ ਮਲਾਇਆ ਚਲਾ ਗਿਆ, ਸਿੰਗਾਪੁਰ ਮਲਾਇਆ, ਮਿਲਟਰੀ ਤਰਫੋਂ ਹੀ। ਉੱਥੇ ਮੇਰਾ ਆਮ ਆਦਤ ਸੀ, ਮੈਂ ਕਰਨਲ ਦੇ ਦਫ਼ਤਰ 'ਚ ਸੁਬਾਹ ਹੀ ਜਾਂਦਾ ਅਤੇ ਉਹ ਤੋਂ ਬਾਅਦ ਮੈਂ ਜਿਹੜਾ ਉੱਥੇ ਦਾ ਸਾਡਾ ਸੀ ਕਲਰਕ, ਹੈੱਡ ਕਲਰਕ, ਉਹਨੂੰ ਮਿਲਦਾ ਵੀ ਕੋਈ ਨਵਾਂ ਹੁਕਮ ਹਕਾਮ। ਤਾਂ ਉਹ ਨਵੇਂ ਹੁਕਮ ਹਕਾਮ 'ਚ ਉਹਨੇ ਮੈਨੂੰ ਦੱਸਿਆ ਵੀ ਜਵਾਹਰ ਲਾਲ ਨਹਿਰੂ ਟੂਰ ਕਰ ਰਿਹਾ ਹੈ। ਤਾਂ ਮੈਂ ਉਹ ਉਹਦੀ ਗੱਲ ਸੁਣਨ ਸਾਰ ਹੀ ਕਰਨਲ ਦੇ ਦਫ਼ਤਰ ਚਲਾ ਗਿਆ ਸੁਣਨ ਸਾਰ। ਮੈਂ, ਸਰ, ਨਹਿਰੂ ਆ ਰਿਹਾ, ਆਪਾਂ ਉਹਦਾ ਟੂਰ ਕਵਰ ਕਰ ਸਕਦੇ ਹਾਂ? ਕਹਿੰਦਾ, ਮੈਨੂੰ ਮਾਊਂਟਬੈਟਨ ਨੂੰ ਪੁੱਛਣਾ ਪਊ। ਉਹਨੇ ਫੋਨ ਕੀਤਾ ਮਾਊਂਟਬੈਟਨ ਨੂੰ, ਉਹ ਕਹਿੰਦਾ, ਹਾਂ, ਜ਼ਰੂਰ ਕਰੋ ਟੂਰ ਕਵਰ। ਜਦੋਂ ਉਹਨੇ ਜ਼ਰੂਰ ਕਰੋ ਕਿਹਾ ਤਾਂ ਮੈਂ ਅਲਾਟ ਹੋ ਗਿਆ ਉਹ ਟੀਮ 'ਚ ਜਿਹਨੇ ਟੂਰ ਕਵਰ ਕਰਨਾ ਸੀ। ਫਿਰ ਦਸ ਗਿਆਰਾਂ ਦਿਨ ਮੈਂ ਨਾਲ ਨਹਿਰੂ ਦੇ ਰਿਹਾ, ਸਿੰਗਾਪੁਰ ਤੋਂ ਲੈ ਕੇ ਪਨਾਂਗ ਤੱਕ। ਬਟਰਵਰਥ ਦੀ ਏਅਰਪੋਰਟ ਤੋਂ ਵਾਪਸ ਆਇਆ ਉਹ।
ਤਾਂ ਉਹ ਦਸ ਬਾਰਾਂ ਦਿਨ ਉਹ ਆਪਦੇ ਲੈਕਚਰ ਕਰਦਾ ਰਹਿੰਦਾ, ਅਸੀਂ ਆਪਣੀਆਂ ਫੋਟੋ ਫੋਟੋ ਖਿੱਚਦੇ ਰਹਿੰਦੇ, ਜਿਹੋ ਜਿਹਾ ਸਟੋਰੀ ਬਣਾਉਂਦੇ ਰਹਿੰਦੇ। ਇਹ ਗੱਲ ਉੱਨੀ ਸੌ ਛਿਆਲੀ ਦੀ ਹੈ। ਹਾਂ, ਮੈਂ ਉਹਦਾ ਉਹਦਾ ਜਿਹੜਾ ਹੁੱਟੀ ਸਿੰਘ ਸੀ ਭਣੋਈਆ, ਉਹ ਸਾਡੇ ਨਾਲ ਰੋਜ਼ ਰਾਤ ਨੂੰ ਹੁੰਦਾ। ਉਹ ਵੀ ਪੀਂਦਾ ਖਾਂਦਾ ਸੀ, ਅਸੀਂ ਵੀ ਖਾਂਦੇ ਪੀਂਦੇ ਸੀ, ਗੱਪਾਂ ਗੁੱਪਾਂ ਪੜ੍ਹਦੇ। ਨਹਿਰੂ ਕੀ ਹਾਈ ਸੁਸਾਇਟੀ 'ਚ ਬਹਿੰਦਾ ਰਾਤ ਨੂੰ, ਖਾਣਾ ਖੂਣਾ ਖਾ ਕੇ ਉਹ ਤਾਂ ਉਹਨਾਂ ਕੋਲ, ਅਸੀਂ ਅਸੀਂ ਇਹਦੇ ਨਾਲ ਹੁੰਦੇ। ਤਾਂ ਉਸ ਵੇਲੇ ਜਦੋਂ ਨਹਿਰੂ ਤੁਰ ਹਵਾਈ ਜਹਾਜ਼ 'ਤੇ ਚੜ੍ਹਨ ਤੋਂ ਪਹਿਲਾਂ ਸਾਨੂੰ ਸਟਾਫ ਜੇ ਸੀ ਦਸ ਬਾਰਾਂ ਆਦਮੀ ਤੇ, ਸਾਨੂੰ ਕਿਹਾ ਵੀ ਤੁਹਾਨੂੰ ਪੰਜ ਪੰਜ ਮਿੰਟ ਦਿੱਤੇ ਨਹਿਰੂ ਨਾਲ ਗੱਲ ਕਰਨ ਨੂੰ। ਜੇ ਸੱਚ ਕਰਕੇ ਮੰਨੀ, ਮੈਂ ਸਮਝਿਆ ਜਿਵੇਂ ਕੋਰਟ ਕੇਸ ਹੁੰਦਾ ਮੇਰੇ 'ਤੇ। ਮੈਂ ਨਹਿਰੂ ਨਾਲ ਬੋਲੂ ਕੋਈ ਨਾ, ਮੈਨੂੰ ਅਕਲ ਨਾ ਬਾਲ, ਮੈਂ ਮੈਂ ਇੱਕ ਆਮ ਆਦਮੀ, ਨਹਿਰੂ ਟਾਪ ਦਾ ਲੀਡਰ, ਮੈਂ ਉਹਦੇ 'ਤੇ ਸਵਾਲ ਕੀ ਕਰੂੰਗਾ? ਮੈਂ ਮੈਨੂੰ ਇਹ ਬਹੁਤ ਫਿਕਰ। ਅੱਛਾ, ਨਾ ਮੈਂ ਜਵਾਬ ਦੇ ਸਕਾਂ ਵੀ ਮੈਂ ਨਹੀਂ ਗੱਲ ਕਰਦਾ, ਸ਼ਰਮ ਦਾ ਮਾਰਿਆ। ਤਾਂ ਉਹ ਤੋਂ ਬਾਅਦ ਮੈਂ ਦਿਲ 'ਚ ਗੋਲ ਗੋਲ ਕਰੀ ਆਪਦੇ, ਮੈਂ ਕਿਹਾ ਵੀ ਨਿੱਕੀ ਜਿਹੀ ਗੱਲ ਕਰ ਦਿੰਦੇ ਹਾਂ, ਖਹਿੜਾ ਛੁਡਾਓ, ਖਹਿੜਾ ਛੁਡਾਓ ਕਿਹਾ ਮੈਂ। ਮੈਂ ਨਹਿਰੂ ਨੂੰ ਕਿਹਾ, ਨਹਿਰੂ ਕਹਿੰਦਾ ਕਹਿੰਦਾ ਕੋਈ ਸਵਾਲ ਹੈ? ਮੈਂ ਕਿਹਾ, ਸਰ, ਇੰਡੀਆ ਆਜ਼ਾਦ ਕਦੋਂ ਹੋਊ? When India will be free? ਮੈਂ ਕਿਹਾ। ਉਹ ਕਹਿੰਦਾ ਵਿਦਇਨ ਟੂ ਇਅਰਸ। ਉਹਨੇ ਦੋ ਦੋ ਸਾਲ ਦੇ ਅੰਦਰ। ਉਹ ਮੇਰੇ ਸਵਾਲ ਦਾ ਜਵਾਬ ਮਿਲ ਗਿਆ, ਚੱਲ ਮੇਰੀ ਗੱਲ ਮੁੱਕ ਗਈ, ਮੈਂ ਮੇਰਾ ਖਹਿੜਾ ਛੁੱਟ ਗਿਆ। ਇੱਕ ਵਾਰੀ ਮੈਂ ਵੀਹ ਦੇ ਵਿੱਚ ਬਰਸਾਤਾਂ ਦੇ ਮਹੀਨੇ ਡਿਵ ਹੈੱਡਕੁਆਟਰ 'ਚ ਬੈਠਾ ਸੀ, ਤਾਂ ਡਿਵ ਡਿਵ ਕਮਾਂਡਰ ਨੂੰ ਪਤਾ ਹੁੰਦਾ ਸੀ ਵੀ ਫੋਟੋਗ੍ਰਾਫਰ ਹੈਗਾ ਇੱਥੇ। ਉਹਨੇ ਉਹਨੇ ਉਰੇ ਬੰਦਾ ਭੇਜਿਆ ਵੀ ਫੋਟੋਗ੍ਰਾਫਰ ਰੈਡੀ ਹੋ ਜਾ। ਮੈਂ ਰੈਡੀ ਸੀ, ਜੀਪ 'ਚ ਬਹਿ ਗਿਆ। ਉਹ ਉਸ ਵੇਲੇ ਡਿਵ ਕਮਾਂਡਰ, ਉਹਦੇ ਮੂਹਰੇ ਇੱਕ ਕਾਰ ਜੀਪ 'ਚ ਗੋਰਖਿਆਂ ਦੀ ਮੂਹਰੇ ਜੀਪ, ਇੱਕ ਮਗਰ, ਚੌਥੀ ਮੇਰੀ ਜੀਪ। ਕੜਾਏ ਕੜਾਏ ਕਰਦੇ ਅਸੀਂ ਫਰੰਟ ਲਾਈਨ 'ਚ ਲੈ ਗਏ। ਉੱਥੋਂ ਮੈਸੇਜ ਇਹ ਆਇਆ ਸੀ ਵੀ ਜਾਪਾਨੀਆਂ ਨੂੰ ਮੌਕੇ 'ਤੇ ਦੇਖਣਾ ਸੀ ਇਹਨੇ। ਜਦ ਅਸੀਂ ਗਏ, ਉਹ ਸੀਨ ਮੇਰੇ ਹੁਣ ਤਾਈਂ ਯਾਦ ਹੈ। ਇੱਕ ਡੂੰਘਾ ਜਿਹਾ ਥਾਂ ਸੀ, ਉੱਥੇ ਕੋਈ ਵੱਡੀਆਂ ਸਿੱਟਾਂ 'ਚ ਇੱਕ 'ਚ ਮੀਟ ਰਿੱਝ ਰਿਹਾ ਸੀ, ਕੋਈ ਸੌ ਆਦਮੀ ਦਾ ਹੋਊ ਮੀਟ, ਬਹੁਤ ਵੱਡੀ ਸਿੱਟ ਸੀ ਅਤੇ ਲਟੈੜਾ ਵਰਗੀਆਂ ਲੱਕੜਾਂ ਲਾਈਆਂ ਹੋਈਆਂ ਤੀਆਂ। ਇੱਕ 'ਚ ਚੌਲ ਰਿੱਝ ਰਹੇ ਤੇ ਉੱਥੇ ਛੇ ਸੱਤ ਜਾਪਾਨੀ ਖੜ੍ਹੇ ਤੇ। ਜਦ ਉਹਨਾਂ ਨੇ ਜੀਪਾਂ ਦੇਖੀਆਂ, ਉਹ ਉਵੇਂ ਜਿਵੇਂ ਆਪਣੀ ਜੁੱਤੀ ਜੋੜਾ ਛੱਡ ਕੇ ਭੱਜ ਗਏ ਅਤੇ ਨਾਲ ਪਹਾੜੀ ਚੜ੍ਹ ਗਏ। ਉਦੋਂ ਫਿਰ ਮੇਰੇ ਦਿਲ 'ਤੇ ਬੜਾ ਅਸਰ ਪਿਆ ਵੀ ਫੌਜੀ ਦੀ ਜ਼ਿੰਦਗੀ ਕਿੰਨੀ ਮਾੜੀ ਹੈ। ਰੋਟੀ ਖਾਂਦੇ ਖਾਂਦੇ 'ਤੇ ਹਮਲਾ ਹੋ ਗਿਆ, ਰੋਟੀ ਛੱਡ ਕੇ ਵਿੱਚ ਹੀ ਭੱਜ ਗਏ, ਰੋਟੀ ਉਹ ਖਾ ਹੀ ਨਹੀਂ ਸਕੇ। ਉਹ ਤੋਂ ਬਾਅਦ ਉਹਨਾਂ ਨੇ ਬਿਸਕੁਟ ਬੁਸਕੁਟਾਂ 'ਤੇ ਗੁਜ਼ਾਰਾ ਕਰਿਆ, ਉਹ ਇਹ ਵੀ ਸੀ ਪਤਾ ਨਹੀਂ ਕੀ ਕਰਿਆ, ਇਹ ਨਹੀਂ ਮੈਨੂੰ ਪਤਾ।
ਚੱਲ ਅਸੀਂ ਵਾਪਸ ਆ ਗਏ। ਫਰੰਟ ਲਾਈਨ ਫੋਟੋਗ੍ਰਾਫਰ ਸੀ ਮੈਂ, ਫਰੰਟ ਲਾਈਨ। ਮੈਂ ਤਾਂ ਐਂ ਸੀ ਜਿਵੇਂ ਅੱਜ ਇੱਥੇ, ਕੱਲ੍ਹ ਉੱਥੇ, ਪਰਸੋਂ ਉੱਥੇ, ਮੂਵ ਹੁੰਦਾ ਰਹਿੰਦਾ। ਆ ਜਿੱਥੇ ਰਾਤ ਕੱਟਣੀ, ਦੂਏ ਦੂਏ ਦਿਨ ਦੂਏ ਬ੍ਰਿਗੇਡ 'ਚ ਕੱਟਣੀ। ਜਿਹੜਾ ਬ੍ਰਿਗੇਡ ਐਕਸ਼ਨ 'ਚ ਹੁੰਦਾ, ਐਕਸ਼ਨ ਦਾ ਮਤਲਬ ਲੜਾਈ ਨੂੰ ਹਮਲਾ ਕਰਦਾ, ਉਸ ਬ੍ਰਿਗੇਡ 'ਚ ਵਗ ਜਾਂਦੀ। ਮੈਂ ਮਿਲਟਰੀ ਸਕੂਲ 'ਚ ਉੱਨੀ ਸੌ ਸੈਂਤੀ 'ਚ ਗਿਆ। ਸਾਡੀ ਮੇਰਾ ਬਾਪ ਫੌਜ 'ਚ ਸੀ ਪਹਿਲਾਂ, ਸਿੱਖ ਪੰਥ 'ਚ, ਨੌਸ਼ਹਿਰਾ ਡਿਪੂ ਸੀ। ਤਾਂ ਉਹ ਉੱਥੇ ਕੋਟਾ ਅਲਾਟ ਹੁੰਦਾ ਸਕੂਲ ਖਾਤਰ, ਕਿਸੇ ਪਰਸਨ ਨੂੰ ਇੱਕ, ਕਿਸੇ ਨੂੰ ਦੋ, ਕਿਸੇ ਨੂੰ ਨਾ। ਤਾਂ ਉਹ ਸਾਡੀ ਪਲਟਨ ਨੇ ਮੈਨੂੰ ਸਪਾਂਸਰ ਕੀਤਾ। ਮੇਰਾ ਸਾਰਾ ਖਰਚਾ ਪੜ੍ਹਾਈ ਦਾ ਸਾਡੀ ਫੌਜ ਨੇ ਦਿੱਤਾ, ਮੇਰੇ ਬਾਪ ਵਾਲੀ ਫੌਜ ਨੇ। ਮੈਂ ਤਾਂ ਉਦਣ ਹੀ ਭਰਤੀ ਹੋ ਗਿਆ ਜਦੋਂ ਸਕੂਲ 'ਚ ਵਗ ਗਿਆ, ਭਰਤੀ ਸਮਝ। ਉੱਨੀ ਸੌ ਸੰਤਾਲੀ ਵਿੱਚ ਗੱਲ ਇਹ ਹੋਈ ਵੀ ਉੱਨੀ ਸੌ ਸੰਤਾਲੀ 'ਚ ਜਨਵਰੀ, ਫਰਵਰੀ, ਮਾਰਚ 'ਚ ਪਾਕਿਸਤਾਨ ਦਾ ਕੋਈ ਨਾਂ ਨਿਸ਼ਾਨ ਵੀ ਨਹੀਂ ਸੀ ਦਿਮਾਗ 'ਚ। ਇਹ ਅਚਾਨਕ ਇਹ ਜੁਲਾਈ 'ਚ ਰੌਲਾ ਪਿਆ। ਇਹ ਪਾਕਿਸਤਾਨ ਮੁਸਲਮਾਨ, ਸਿੱਖ, ਕਾਂਗਰਸੀ ਲੀਡਰ ਮਿਲਦੇ ਜੁਲਦੇ ਰਹੇ। ਇਹਨਾਂ ਨੂੰ ਮੀਟਿੰਗਾਂ ਕਰਾਈਆਂ ਵੀ ਸਮਝੌਤਾ ਕਰ ਲਓ। ਉਦੋਂ ਫਿਰ ਮੈਨੂੰ ਲੱਗਿਆ ਪਤਾ ਵੀ ਜਿਹੜਾ ਦੋ ਸਾਲ ਦਾ ਸਵਾਲ ਸੀ, ਯੂ ਐਨ ਓ 'ਚ ਇਹ ਫੈਸਲਾ ਹੋ ਗਿਆ ਸੀ ਵੀ ਦੋ ਸਾਲ ਦੇ ਅੰਦਰ ਅੰਦਰ ਦੁਨੀਆ ਦੇ ਸਾਰੇ ਮੁਲਕਾਂ ਨੂੰ ਆਜ਼ਾਦ ਕਰੋ, ਇੱਕ ਇੱਕ ਨਵੀਂ ਸਟਾਰਟਅਪ ਲਾਓ, ਸਟਰੋਂਗ ਹੋਵੇ ਜਿਹੜੀ ਯੂ ਐਨ ਓ ਬਣਾਈ। ਪਹਿਲਾਂ league of league of nation ਸੀ ਪਹਿਲਾਂ, League of Nation, League of Nation ਤੋਂ ਲੜਾਈ ਹਟੀ ਨਾ, ਇਹਨਾਂ ਨੇ ਫਿਰ ਯੂ ਐਨ ਓ ਬਣਾਈ। ਯੂ ਐਨ ਓ 'ਚ ਅਮਰੀਕਾ ਨੇ ਸਵਾਲ ਕੀਤਾ ਵੀ ਜਦ ਸਾਰੇ ਮੁਲਕ ਆਜ਼ਾਦ ਹੋ ਗਏ ਨਾ, ਮੁਲਕਾਂ ਦੀ ਵੋਟ ਪਈ, ਤਾਂ ਵੋਟ ਤਾਂ ਸਾਰੀ ਅੰਗਰੇਜ਼ਾਂ ਕਨੀ ਚਲੀ ਜਾਊ, ਕਿਉਂਕਿ ਤੀਜਾ ਹਿੱਸਾ ਦੁਨੀਆ ਦਾ ਇਹਨਾਂ ਕੋਲ ਸੀ। ਤਾਂ ਅਮਰੀਕਾ ਨੇ ਸਵਾਲ ਪੁੱਟ ਅਪ ਕੀਤਾ ਵੀ ਹਰ ਮੁਲਕ ਨੂੰ ਆਜ਼ਾਦ ਕਰੋ, ਫੁੱਲ ਆਜ਼ਾਦ ਕਰੋ, ਕਿਸੇ ਮੁਲਕ ਦਾ ਰਾਜ ਨਾ ਹੋਵੇ ਉੱਤੇ। ਉਹ ਇੰਡੀਪੈਂਡੈਂਟਲੀ ਮੈਂਬਰ ਬਣੇ। ਉਹ ਉਸ ਵਿਸ਼ੇ 'ਚ ਆ ਕੇ ਫਿਰ ਸਾਰੀ ਦੁਨੀਆ ਦੇ ਜਿੰਨੇ ਗੁਲਾਮ ਮੁਲਕ ਨੇ, ਸਾਰੀ ਦੁਨੀਆ ਦੇ ਆਜ਼ਾਦ ਹੋ ਗਏ, ਸਾਰੀ ਦੁਨੀਆ। ਇਹ ਆਮ ਆਮ ਸਿਆਸੀ ਲੀਡਰ ਗੱਲ ਦੱਸਦੇ ਨਹੀਂ ਹਨ, ਝੂਠ ਬੋਲਦੇ ਨੇ, ਮੈਂ ਕਰਾਇਆ ਆਜ਼ਾਦ, ਉਹ ਕਰਾ ਮੈਂ ਕਰਾਇਆ, ਉਹ ਕਰਾ ਮੈਂ ਕਰਾਇਆ। ਇਹ ਇਹ ਆਜ਼ਾਦ ਤਾਂ ਕਰਾਇਆ, ਗੱਲ ਸੱਚ ਹੈ, ਪਰ ਨਾਲ ਦੀ ਨਾਲ ਉਹਨਾਂ ਨੂੰ ਆਜ਼ਾਦ ਕਰਨਾ ਪਿਆ ਕਿਉਂਕਿ ਫੈਸਲਾ ਹੋ ਚੁੱਕਿਆ ਸੀ ਉੱਪਰ। ਤਾਂ ਉਹ ਉਹ ਜਿਹੜਾ ਆਪਣਾ ਛੇ ਕੇ ਵੱਡਾ ਟੁਕੀ ਦੂੰ, ਇਹਨਾਂ ਤੋਂ ਫੈਸਲਾ ਨਹੀਂ ਹੋਇਆ ਆਪ ਹੀ ਦੀ ਤਿੰਨਾਂ ਤੋਂ। ਜਦ ਨਹੀਂ ਫੈਸਲਾ ਹੁਣ ਤੋਂ ਹੁਣ ਟੈਕਨੀਕਲ ਗੱਲ ਦੱਸਦਾ ਤੇ ਕੀ ਹੋਈ। ਉਹਨਾਂ ਨੇ ਜੂੰ ਕਾ ਤੂੰ ਹਿੰਦੁਸਤਾਨ ਛੱਡਤਾ, ਜਿਵੇਂ ਵੀ ਤੇ ਰਿਆਸਤਾਂ ਆਪਦਾ ਮੌਜ ਕਰਨ, ਸੂਬੇ ਆਪਦੀ। ਪੰਜਾਬ ਦੇ ਵਿੱਚ ਜਿਹੜੀ ਵਜ਼ਾਰਤ ਸੀ, ਇਹ ਇਹਨਾਂ ਦੀ ਸੀ, ਕੀ ਨਾਮ, ਸਿਕੰਦਰ ਹਯਾਤ ਖਾਨ ਦੀ, ਉਹ ਤੋਂ ਬਾਅਦ ਖਿਜ਼ਰ ਖਿਜ਼ਰ ਹਯਾਤ ਖਾਨ ਦੀ, ਐਂਟੀ ਲੀਗ ਤੇ ਤਾਂ ਜਦ ਇਹ ਛੱਡ ਕੇ ਵਗ ਗਏ ਤਾਂ ਬਹੁ ਸੰਮਤੀ ਮੁਸਲਮਾਨਾਂ ਦੀ ਸੀ ਅਸੈਂਬਲੀ 'ਚ। ਉਹ ਬਹੁ ਸੰਮਤੀ ਨੇ, ਲੀਗ ਵਾਲਿਆਂ ਨੇ ਰੌਲਾ ਪਾ ਕੇ ਉਹ ਖਿਜ਼ਰ ਹਯਾਤ ਕਰਦੇ ਘਰ ਨੂੰ ਘੇਰਾ ਪਾ ਲਿਆ, ਉਹ ਸਰੈਂਡਰ ਕਰ ਗਿਆ, ਉਹ ਲੀਗ 'ਚ ਰਲ ਗਏ। ਜਦੋਂ ਲੀਗ 'ਚ ਰਲਿਆ, ਰਲ ਸਾਰ ਉਹਨਾਂ ਨੇ ਦੂਏ ਦਿਨ ਹੀ ਪਾਕਿਸਤਾਨ ਦਾ ਝੰਡਾ ਚੜ੍ਹਾ ਤਾ, ਕਿਉਂਕਿ ਹਰ ਸੂਬਾ ਆਜ਼ਾਦ ਸੀ ਨਾ। ਤਾਂ ਉਹ ਝੰਡਾ ਚੜ੍ਹਾਇਆ ਤਾਂ ਰੌਲਾ ਪੈ ਗਿਆ, ਵੱਢਾ ਟੁੱਕੀ ਸ਼ੁਰੂ ਹੋ ਗਈ। ਉੱਧਰੋਂ ਵੱਢੇ, ਇੱਧਰੋਂ ਇਹਨਾਂ ਨੇ ਵੱਢੇ। ਜਦ ਫਿਰ ਤਾਂ ਕਿਸੇ ਨੇ ਕਿਸੇ ਦੀ ਸੁਣੀ ਨਹੀਂ ਨਾ ਹੈ, ਜਿਹਨੇ ਕੋਈ ਮਾਰਤਾ ਮਾਰਤਾ, ਰਹਿ ਗਿਆ ਰਹਿ ਗਿਆ, ਛੱਡਤਾ ਛੱਡਤਾ। ਉਹ ਅਚਾਨਕ ਅੱਗ ਲੱਗੀ ਹੈ, ਅਚਾਨਕ ਸਡਨਲੀ। ਉਹਦੇ 'ਚ ਫਿਰ ਗਰੀਬ ਆਦਮੀ ਮਾਰੇ ਗਏ। ਇੱਕ ਮੈਂ ਤੁਹਾਨੂੰ ਗੱਲ ਦੱਸਾਂ, ਗੋਰੇ ਰਾਜ ਕਰਦੇ ਤੇ, ਵਪਾਰ ਕਰਦੇ ਤੇ, ਲੁੱਟਦੇ ਵੀ ਤੇ, ਪਰ ਵਪਾਰ ਰਾਹੀਂ ਲੁੱਟਦੇ ਤੇ। ਆਏਂ ਨਹੀਂ ਸੀ ਵੀ ਕਿਸੇ ਨੂੰ ਕਹਿੰਦੇ ਵੀ ਤੂੰ ਇੰਨੇ ਲੱਖ ਦੇ, ਇੰਨੇ ਲੱਖ ਦੇ, ਵਪਾਰ ਰਾਹੀਂ। ਉਹਨਾਂ ਉਹਨਾਂ ਦੀ ਇਹ ਤਕਨੀਕ ਸੀ। ਤਾਂ ਇਹ ਗੋਰਿਆਂ ਦਾ ਇੱਕ ਇਹ ਸੀ, ਲਾਅ ਐਂਡ ਆਰਡਰ ਵਧੀਆ ਸੀ ਉਹਨਾਂ ਦਾ। ਉਹਨਾਂ ਦੀਆਂ ਉਹਨਾਂ ਦੀਆਂ ਕਚਹਿਰੀਆਂ ਸੀ ਜਿਹੜੀਆਂ ਜੁਡੀਸ਼ੀਅਲ ਬਹੁਤ ਵਧੀਆ ਸੀ, ਸਹੀ ਫੈਸਲੇ ਕਰਦੇ ਤਕਰੀਬਨ ਤਕਰੀਬਨ, ਕਿਸੇ ਆਦਮੀ ਦੇ ਵਿੱਚ ਧੱਕਾ ਨਹੀਂ ਸੀ ਹੁੰਦਾ। ਹੁਣ ਹੁਣ ਦਾ ਤੇ ਉਹਨਾਂ ਦਾ ਤਾਂ ਫਰਕ ਆ ਬੇਜਾ ਫਰਕ ਹੈ। ਹੁਣ ਦਾ ਤਾਂ ਉਦੋਂ ਦਾ ਮੇਲ ਹੀ ਨਹੀਂ ਕੋਈ। ਜਿਹੜਾ ਉਹਨਾਂ ਨੇ ਗੋਰਿਆਂ ਨੇ ਬਣਾਇਆ ਨਾ ਸਮਾਨ, ਉਹ ਪੱਕਾ ਸੀ, ਸਹੀ। ਹੁਣ ਵਾਲਾ ਦੀ ਮਿਲਾਵਟ ਹੈ। ਉਹ ਤਾਂ ਇੱਕ ਇੱਥੇ ਕਿਲੇ ਪੁਲ ਹੈ, ਉਹ ਮਸਾਂ ਢਾਇਆ ਇਹਨਾਂ ਨੇ, ਨਹਿਰ ਦਾ ਪੁਲ ਗੋਰਿਆਂ ਵੇਲੇ ਦੇ ਮਸਾਂ। ਜਾਣੀ ਉਹ ਉਹ ਜਿਹੜਾ ਜਿਹੜਾ ਕੰਮ ਕਰਦੇ ਤੇ ਉਹਦੇ 'ਚ ਮਿਲਾਵਟ ਸ਼ਲਾਵਟ ਨਹੀਂ ਸੀ ਕੋਈ, ਸਹੀ ਹੁੰਦਾ ਸੀ। ਹੁਣ ਵਾਲੇ ਦੀ ਵੀ ਦੋ ਚਾਰ ਲੱਖ ਰੁਪਈਆ ਲੈ ਤਾ, ਠੇਕਾ ਉਹਨੂੰ ਦੇ ਤਾ। ਜਿਵੇਂ ਹੁਣ ਹੁਣ ਕਈ ਆਦਮੀ ਤਾਂ ਗੁੱਸਾ ਕਰਦੇ ਨੇ, ਹੁਣ ਜਿਵੇਂ ਆਪਣੀਆਂ ਬੰਦਰਗਾਹਾਂ ਦੇ ਤੀਆਂ ਇਹਨੂੰ, ਅਡਾਨੀ ਨੂੰ, ਏਅਰਪੋਰਟਾਂ ਦੇ ਤੀਆਂ, ਸਾਰੇ ਕਾਰੋਬਾਰ ਸੰਭਾਤੇ ਉਹਨੂੰ, ਤਾਂ ਇਸ ਕਿਸਮ ਦਾ ਕੰਮ ਨਹੀਂ ਸੀ ਉਦੋਂ। ਦੇਖ, ਗੋਰਿਆਂ ਦੇ ਰਾਜ 'ਚ ਇੱਕ ਤਾਂ ਉਹਨਾਂ ਨੇ ਰੇਲਾਂ ਰੇਲਾਂ ਦਾ ਜਾਲ ਵਿਛਾ ਤਾ, ਰੇਲਾਂ ਦਾ ਰੇਲਾਂ ਦਾ ਸਿਸਟਮ ਇੱਕ ਨੰਬਰ ਸੀ। ਡਾਕਖਾਨਾ, ਪੋਸਟ ਆਫਿਸ ਮਸ਼ਹੂਰ ਸੀ, ਡਾਕ ਬਿਲਕੁਲ ਸਹੀ ਜਾਂਦੀ ਸੀ। ਇਹ ਇਹ ਜਾਲ ਵਿਛਾਤਾ ਇੰਡੀਆ ਦੇ ਵਿੱਚ, ਆਓ ਆਓ ਜਾਈ ਦਾ ਜਾਲ ਵਿਛਾਤਾ। ਉਹ ਇਹਨਾਂ ਤੋਂ ਅਜੇ ਤਾਈਂ ਕੋਈ ਰੇਲ ਨਹੀਂ ਬਣੀ ਕੋਈ। ਸੰਤਾਲੀ ਤੋਂ ਬਾਅਦ ਤੂੰ ਪੰਜਾਬ 'ਚ ਕੋਈ ਦੇਖੀ ਹੈ ਨਵੀਂ ਰੇਲਵੇ ਲਾਈਨ? ਕੋਈ ਨਹੀਂ ਬਣੀ ਹੈ। ਟੈਕਸ ਲੈਂਦੇ ਤੇ ਆਪ ਜੀ ਆਪਦੀ ਜੇਬ ਭਰਦੇ ਤੇ ਟੈਕਸ ਰਾਹੀਂ, ਤੇ ਇਨਸਾਫ ਕਰਦੇ ਤੇ। ਤੈਂ ਮੈਨੂੰ ਕੁੱਟਿਆ ਤਾਂ ਇਨਸਾਫ ਹੋਊਗਾ, ਜੇ ਕਿਸੇ ਦਾ ਡਾਕਾ ਪਿਆ ਉਹਦਾ ਇਨਸਾਫ ਹੋਊਗਾ, ਤਗੜਾ ਜਾਂ ਮਾੜਾ। ਧਰਨੇ ਦਾ ਨਾਂ ਹੀ ਨਹੀਂ ਸੀ, ਧਰਨਾ ਲਫ਼ਜ਼ ਹੀ ਨਹੀਂ ਸੀ ਉਦੋਂ। ਸਿਆਸੀ ਪਾਰਟੀਆਂ ਤੀਆਂ, ਉਹ ਜਲੂਸ ਜਾਲੂਸ ਕੱਢਦੀਆਂ ਆਪਦੇ, ਕਾਨਫਰੰਸਾਂ ਕਰਦੀਆਂ, ਐਜੀਟੇਸ਼ਨਾਂ ਕਰਦੀਆਂ, ਉਹ ਕਰਦੀਆਂ ਤੇ ਕਾਂਗਰਸ ਕਰਦੀ ਸੀ। ਉਹਨਾਂ ਵੇਲਿਆਂ 'ਚ ਕਾਂਗਰਸ ਸੀ ਟਾਪ 'ਤੇ। ਬਸ ਧਰਨੇ ਨਹੀਂ ਤੇ ਐਜੀਟੇਸ਼ਨ ਕਰਦੇ ਤੇ। ਸਾਡੇ ਜਿਹੜਾ ਪਿੰਡ ਹੈ ਦਾਨਗੜ੍ਹ, ਸਾਡੇ ਪਿੰਡ ਦੀ ਗੱਲ ਇਹ ਹੋਈ, ਸਾਡੇ ਪਿੰਡ 'ਚ ਜਦੋਂ ਰੌਲਾ ਪਿਆ ਨਾ, ਸਾਡੇ ਲਾਗੀ ਤੇ ਸਾਰੇ ਤਕਰੀਬਨ ਜਲਾਹੇ, ਤੇਲੀ, ਘੁਮਿਆਰ ਤੇ ਉਹ ਤਾਂ ਇਹ ਗਰੀਬ ਆਦਮੀ ਤੇ ਇਹ ਲੋਕ ਲੱਗ ਗਏ। ਛੋਟਾ ਪਿੰਡ ਸੀ, ਲੋਕਾਂ ਦਾ ਰਜੂਹ ਹੋ ਗਿਆ ਬੜਬੜ ਕਰਨੀ। ਸੌ ਕੀ ਢੱਡੀਆਂ ਮੁਸਲਮਾਨਾਂ ਦੇ ਪਿੰਡ ਤੇ ਉੱਥੇ ਵੀਹ ਵੀਹ ਪੰਜਾਹ ਪੰਜਾਹ ਹਜ਼ਾਰ ਆਦਮੀ ਦਾ ਜਥੇ ਜਾਂਦੇ ਰਹੇ, ਲੜਦੇ ਰਹੇ ਉੱਧਰ ਸੀ। ਉਹ ਤੋਂ ਬਾਅਦ ਜਦ ਉਦੋਂ ਘਟੇ ਕੰਮ ਤਾਂ ਸਾਰੇ ਪਿੰਡਾਂ ਦੇ ਮੁਸਲਮਾਨ ਨਿਕਲ ਗਏ। ਆ ਬਰਨਾਲੇ ਦੀ ਕਟਾ ਬੜੀ ਮੈਂ ਅੱਖੀਂ ਦੇਖੀ ਅੱਗ ਬਰਨਾਲੇ ਦੀ। ਕਿਲ੍ਹੇ 'ਤੇ ਡੀ ਸੀ ਬੈਠਾ ਸੀ, ਕਿਲ੍ਹੇ 'ਤੇ ਪੁਲਿਸ ਕੋਲੇ ਸੀ। ਮੁਸਲਮਾਨਾਂ ਦੇ ਦੋ ਮੁਹੱਲੇ ਤੇ, ਇੱਕ ਕਿਲ੍ਹੇ ਦੇ ਪਰਲੇ ਪਾਸੇ, ਇੱਕ ਉਰਲੇ ਪਾਸੇ। ਉਰਲਾ ਮੁਹੱਲਾ ਪਰਲੇ ਮੁਹੱਲੇ 'ਚ ਜਾ ਰਿਹਾ, ਇਕੱਠਾ ਹੋ ਗਿਆ। ਡੀ ਸੀ ਲੋਕਾਂ ਨੂੰ ਕਹਿੰਦਾ ਸੀ ਵੀ ਗਾਂਹ ਵਧੋ, ਲੋਕ ਵੱਧਦੇ ਤੇ ਮੁਸਲਮਾਨ ਮਗਰ ਹਟ ਜਾਂਦੇ। ਫਿਰ ਡੀ ਸੀ ਪੱਲਾ ਮਾਰਦਾ ਸੀ, ਪਿੱਛੇ ਹਟ ਜਾਓ। ਜਦੋਂ ਪਿੱਛੇ ਹਟਦੇ ਤੇ ਪੁਲਿਸ ਦੀ ਬਾਲੀਆਂ ਫਾਇਰ ਦੀਆਂ ਮੁਸਲਮਾਨਾਂ 'ਤੇ ਪੈਂਦੀਆਂ, ਪੰਜ ਦਸ ਵੀਹ ਮਰ ਜਾਂਦੇ, ਦੂਏ ਮਗਰ ਹਟ ਜਾਂਦੇ। ਜਾਣੀ ਸਾਰਾ ਕੰਮ ਡੀ ਸੀ ਨੇ ਆਪਣੀ ਨਿਗਰਾਨੀ 'ਚ ਕਰਾਇਆ। ਜਦ ਫਿਰ ਐ ਅੰਤ ਆ ਗਿਆ, ਅੰਤ, ਮੁਸਲਮਾਨਾਂ ਨੇ ਕਿਹਾ ਵੀ ਮਰ ਤਾਂ ਹੁਣ ਗਈ। ਮੁਸਲਮਾਨ ਅੰਨ੍ਹੇ ਹੋ ਕੇ ਨਿਕਲ ਗਏ। ਇਹ ਮੇਰੇ ਅੱਖਾਂ ਦੀ ਅੱਖਾਂ ਦੀ ਗੱਲ ਹੈ। ਅੰਨ੍ਹੇ ਹੋ ਕੇ ਨਿਕਲੇ ਵੀ ਮਰੀਏ ਜਾਂ ਮਾਰੀਏ, ਮਰ ਤਾਂ ਗਈ। ਇੱਕ ਕੁੜੀ ਦੀ ਮੈਂ ਹਾਲਤ ਦੇਖੀ, ਸੋਹਣੀ ਕੁੜੀ ਸੀ ਮੁਟਿਆਰ। ਇੱਕ ਇੱਕ ਪਾਸੇ ਤਾਂ ਇੱਕ ਪਾਰਟੀ ਨੇ ਬਾਂਹ ਫੜੀ ਹੋਈ, ਇੱਕ ਪਾਸੇ ਇੱਕ। ਉਹ ਤਾਂ ਕਹਿੰਦਾ ਮੈਂ ਖਿੱਚ ਕੇ ਲੈ ਜਾਣੀ ਆ, ਉਹ ਕਹਿੰਦਾ ਕੁੜੀ ਕੁੜੀ ਟਾਂਗਾਂ ਮਾਰੇ ਖੜੀ, ਦੋਹਾਂ ਦੀਆਂ ਬਾਹਾਂ ਫੜੀਆਂ ਹੋਈਆਂ। ਪਤਾ ਨਹੀਂ ਕਿਹੜਾ ਲੈ ਗਿਆ, ਪਤਾ ਨਹੀਂ ਕਿਹੜਾ ਨਹੀਂ। ਭੀੜ ਭੜੱਕੇ 'ਚ ਇਹੋ ਜਿਹੇ ਹਾਲਾਤ ਸੀ। ਸਾਰੇ ਜਦ ਸਾਫ਼ ਹੋ ਗਿਆ ਕੰਮ, ਅਮਨ ਅਮਾਨ ਜਿਹਾ ਹੋ ਗਿਆ ਤਕਰੀਬਨ ਤਕਰੀਬਨ, ਤਾਂ ਸਾਡੇ ਪਿੰਡ 'ਚ ਜੱਗ ਤੀ। ਪਿੰਡਾਂ 'ਚ ਜੱਗ ਕਰਦੇ ਹੁੰਦੇ, ਪਿੰਡ ਇਕੱਠਾ ਹੋਇਆ ਹੋਇਆ ਸੀ ਸਾਰਾ ਗੁਰਦੁਆਰੇ। ਤਾਂ ਉਹ ਜੱਗ 'ਚ ਕੋਈ ਪੱਚੀ ਤੀਹ ਨਿਹੰਗ ਆਏ। ਉਹਨਾਂ ਨੇ ਕਿਹਾ ਵੀ ਤੁਹਾਡੇ ਮੁਸਲਮਾਨ ਤੁਸੀਂ ਵੱਢੇ ਨਹੀਂ ਹਨ? ਅਸੀਂ ਕਿਹਾ ਨਾ। ਕਹਿੰਦੇ ਫਿਰ ਅਸੀਂ ਵੱਢ ਦਾਂਗੇ। ਅਸੀਂ ਕਿਹਾ ਤੁਸੀਂ ਕਿਵੇਂ ਵੱਢ ਦਿਓਗੇ? ਕਹਿੰਦੇ ਅਸੀਂ ਛੱਡਣੀ ਨਹੀਂ ਹਨ। ਸਾਡੀ ਉਹਨਾਂ ਨਾਲ ਤੂੰ ਤੂੰ ਮੈਂ ਮੈਂ ਹੋ ਗਈ, ਤੂੰ ਤੂੰ ਮੈਂ ਮੈਂ ਹੋ ਗਈ। ਲੋਕ ਇਕੱਠੇ ਹੋ ਗਏ, ਲੋਕਾਂ ਨੇ ਵਿਰੋਧ ਕੀਤਾ, ਨਿਹੰਗ ਭੱਜ ਗਏ ਡਰਦੇ ਵੀ ਪਿੰਡ ਇਕੱਠਾ ਹੋ ਗਿਆ। ਫਿਰ ਸਾਡੇ ਪਿੰਡ ਨੇ ਇਕੱਠ ਤਾਂ ਹੈਗੇ ਸੀ, ਵੀ ਇਹ ਕੀਤਾ ਵੀ ਕੱਲ੍ਹ ਨੂੰ ਫੇਰ ਆਉਣਗੇ, ਜਥੇ ਤਾਂ ਆਉਂਦੇ ਹੀ ਰਹਿਣਗੇ, ਤਾਂ ਵੀ ਫੈਸਲਾ ਕਰੋ ਇਹਨਾਂ ਨੂੰ ਰੱਖਣਾ ਕਿ ਕੱਢਣਾ, ਕੀ ਕਰਨਾ। ਸਰਬਸੰਮਤੀ ਨਾਲ ਇਹ ਹੋਇਆ ਫੈਸਲਾ ਵੀ ਮੁਸਲਮਾਨਾਂ ਨੂੰ ਬੁਲਾਓ, ਜੇ ਤਾਂ ਉਹ ਪਾਕਿਸਤਾਨ ਜਾਣਾ ਚਾਹੁੰਦੇ ਨੇ ਤਾਂ ਆਪਾਂ ਸਾਰਾ ਪਿੰਡ ਇਹਨਾਂ ਨੂੰ ਮਲੇਰਕੋਟਲੇ ਛੱਡ ਆਓ।
ਕੈਂਪ 'ਚ। ਜੇ ਰਹਿਣਾ ਚਾਹੁੰਦੇ ਨੇ ਇਹ ਆਪਦੇ ਆਪਦੇ ਤੌਰ 'ਤੇ, ਆਪਦੇ ਸਿਰ 'ਤੇ, ਆਪਦੀ ਜ਼ਿੰਮੇਵਾਰੀ 'ਤੇ ਰਹਿਣ। ਸੱਦੇ ਮੁਸਲਮਾਨ, ਮੁਸਲਮਾਨ ਕਹਿੰਦੇ ਅਸੀਂ ਤਾਂ ਤੁਹਾਡੇ 'ਚ ਰਹਾਂਗੇ, ਉਹਨਾਂ ਨੇ ਕਹਿ ਤਾ। ਅਸੀਂ ਉਹਨਾਂ ਨੂੰ ਇਹ ਕਿਹਾ ਵੀ ਕੋਈ ਕਿਸੇ ਦੇ ਘਰੇ ਰਹੋ ਜਿਹਦੇ ਤੁਹਾਡਾ ਜੀਅ ਕਰਦਾ। ਪਿੰਡ ਦਾ ਆਦਮੀ ਤਾਂ ਤੁਹਾਨੂੰ ਖਾ ਜਾਏ, ਅਸੀਂ ਨਹੀਂ ਜ਼ਿੰਮੇਵਾਰ, ਜਿਹਦੇ ਤੁਸੀਂ ਬੈਠੇ ਹੋ ਉਹੀ ਲੁੱਟ ਲਏ, ਪਰ ਬਾਹਰਲੇ ਆਦਮੀ ਨੂੰ ਅਸੀਂ ਨਹੀਂ ਵੜਨ ਦੇਣਾ। ਫਿਰ ਅਸੀਂ ਬਾਹਰਲਾ ਆਦਮੀ ਵੜਨ ਨਹੀਂ ਦਿੱਤਾ ਪਿੰਡ। ਪਿੰਡ ਦਾ ਇੰਨਾ ਏਕਾ ਹੋਇਆ, ਸਾਡੇ ਪਿੰਡ 'ਚ ਇੱਕ ਮੁਸਲਮਾਨ ਨਾ ਮਰਿਆ ਨਾ ਲੁੱਟਿਆ ਗਿਆ, ਇੱਕ ਵੀ। ਮਲੇਰਕੋਟਲੇ ਰਿਆਸਤ ਦੇ ਵਿੱਚ ਤਾਂ ਮੁਸਲਮਾਨਾਂ ਨੂੰ ਛੇੜਿਆ ਨਹੀਂ ਕਿਸੇ ਨੇ, ਉਹ ਤਾਂ ਉਵੇਂ ਜਿਵੇਂ ਰਹੇ ਕਾਇਮ ਰਹੇ। ਬਾਕੀ ਪਿੰਡਾਂ 'ਚ ਜਿਹੜੇ ਮੁਸਲਮਾਨ ਲੁਕ ਲੁਕ ਕੇ ਰਹਿ ਗਏ ਨੇ, ਅਮਨ ਹੋਏ ਤੋਂ ਬਾਅਦ ਫਿਰ ਪਿੰਡ 'ਚ ਆ ਗਏ, ਫਿਰ ਪਿੰਡ ਨੇ ਉਹਨਾਂ ਨੂੰ ਅਪਣਾ ਲਿਆ, ਉਹ ਮੁਸਲਮਾਨ ਆ ਗਏ, ਸਾਰੇ ਸੂਬੇ ਆਜ਼ਾਦ ਹੋ ਗਏ। ਇਹ ਮੈਨੂੰ ਪਤਾ ਰਿਆਸਤਾਂ ਆਜ਼ਾਦ ਤੀਆਂ। ਪਹਿਲਾਂ ਤਾਂ ਆਪਣੀ ਨਾਭਾ, ਪਟਿਆਲਾ, ਆਪਣੀ ਇਹ ਸਾਰੀਆਂ ਰਿਆਸਤਾਂ ਅੱਡ ਅੱਡ ਰਹੀਆਂ। ਕੁਛ ਚਿਰ ਬਾਅਦ ਸਿਆਸੀ ਪ੍ਰਭਾਵ 'ਚ ਆ ਕੇ ਇਹ ਪੈਪਸੂ ਬਣ ਗਿਆ। ਪੈਪਸੂ ਬਾਅਦ ਤੋਂ ਬਾਅਦ ਸਿਆਸੀ ਆਪਸ ਵਿੱਚ ਮੇਲ ਜੋਲ ਹੋਇਆ, ਫਿਰ ਪੈਪਸੂ ਟੁੱਟ ਗਿਆ, ਪੰਜਾਬ 'ਚ ਵੜ ਗਈ। ਇਹ ਹੌਲੀ ਹੌਲੀ ਹੋਇਆ। ਜਿਹੜਾ ਕਸ਼ਮੀਰ ਦਾ ਰੌਲਾ ਸੀ ਇਸੇ ਗੱਲ ਦੀ ਜੜ੍ਹ ਹੈ, ਕਿਉਂਕਿ ਜੂੰ ਕਾ ਤੂੰ ਛੱਡ ਕੇ ਨਾ ਉਹ ਹਰੀ ਸਿੰਘ ਸੀ ਉੱਥੇ ਦਾ ਰਾਜਾ, ਉਹ ਤੇ ਹਿੰਦੂ, ਆਬਾਦੀ ਮੁਸਲਮਾਨ ਹੈ, ਤਾਂ ਉਹ ਉਹ ਰਾਜ ਕਰਦਾ ਰਿਹਾ। ਜਦ ਮੁਸਲਮਾਨ ਸਾਲ ਛੇ ਮਹੀਨੇ ਬਾਅਦ ਮੁਸਲਮਾਨਾਂ ਨੇ ਕਿਹਾ ਵੀ ਆਬਾਦੀ ਸਾਡੀ ਆ, ਆਪਾਂ ਇਹਨਾਂ 'ਤੇ ਕਬਜ਼ਾ ਕਰੀਏ, ਉਹਨਾਂ ਨੇ ਹਮਲਾ ਕੀਤਾ। ਉਹਨੇ ਉਹਨੇ ਹਿੰਦੂ ਨਹਿਰੂ ਤੋਂ ਮਦਦ ਮੰਗੀ ਵੀ ਮੇਰੀ ਹੈਲਪ ਕਰੋ। ਉਸ ਵੇਲੇ ਉਹ ਸਾਈਨ ਕਰ ਰਿਹਾ ਤੇ ਵੀ ਮੈਨੂੰ ਕਸ਼ਮੀਰ ਨੂੰ ਪੱਕਾ ਰਲਾ ਲਓ, ਪਰ ਇਹ ਕਹਿੰਦੇ ਨਾ, ਇਹਨਾਂ ਨੇ ਸ਼ੇਖ ਅਬਦੁੱਲੇ ਨੂੰ ਅਪਣਾ ਲਿਆ, ਸ਼ੇਖ ਅਬਦੁੱਲਾ ਨੂੰ ਨਹਿਰੂ ਨੇ। ਤਾਂ ਇਹ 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 ਸੱਚੀ ਕਹਾਣੀ ਹੈ ਵੀ ਇਹਨਾਂ ਨੇ ਫੌਜੀ ਤੌਰ 'ਤੇ ਦੇਖਿਆ ਵੀ ਸ੍ਰੀਨਗਰ ਦੀ ਏਅਰਪੋਰਟ 'ਤੇ ਕਬਜ਼ਾ ਕਰੋ। ਬਾਈ ਏਅਰ ਇੱਕ ਗਿਆਰਾਂ ਸਿੱਖ ਉਤਾਰੀ, ਇੱਕ ਗਿਆਰਾਂ ਬਾਈ ਏਅਰ ਪੈਰਾਸ਼ੂਟ ਰਾਹੀਂ, ਤਾਂ ਉੱਥੇ ਬਰੇਡ ਉਤਰ ਗਿਆ, ਸ੍ਰੀਨਗਰ 'ਤੇ ਕਬਜ਼ਾ ਕਰ ਲਿਆ। ਜਦ ਏਅਰਪੋਰਟ 'ਤੇ ਕਬਜ਼ਾ ਬੇਸ ਬਣ ਗਿਆ, ਫਿਰ ਆਰਮੀ ਹੋਰ ਜਾ ਰਹੀ, ਫਿਰ ਪਾਕਿਸਤਾਨ ਦੀ ਆਰਮੀ ਤੋਂ ਆਪਣੀ ਆਰਮੀ ਤਕੜੀ ਸੀ, ਉਹਨੂੰ ਪਿੱਛੇ ਧੱਕਤਾ। ਇਹ ਲੜਾਈ ਚੱਲਦੀ ਰਹੀ। ਫਿਰ ਇਹ ਜਿਹੜੀ ਕੰਟਰੋਲ ਲਾਈਨ ਹੈ, ਇਹ ਯੂ ਐਨ ਓ ਨੇ ਬਣਾਈ ਹੈ ਲਾਈਨ, ਕੰਟਰੋਲ ਲਾਈਨ ਕੋਈ ਹੱਦ ਹੁੱਦ ਨਹੀਂ ਹੈ ਵੀ ਲੜਾਈ ਬੰਦ ਕਰੋ, ਇੱਥੇ ਜਿੱਥੇ ਸਟੇ ਰਹੋ। ਉਹ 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 ਕੰਟਰੋਲ ਲਾਈਨ ਉਹੀ ਹੈ, ਸੇਮ ਸੇਮ। ਪਾਕਿਸਤਾਨ ਨੇ ਤਾਂ ਸੀਨ ਸੀ ਗੋਰਾ ਰੱਖ ਲਿਆ, ਸੇਮ ਸੇਮ। ਇਹਨੇ ਨਹਿਰੂ ਨੇ ਮਾਊਂਟ ਬੈਟਨ ਰੱਖ ਲਿਆ, ਮਰਜ਼ੀ ਨਾਲ ਰੱਖਿਆ, ਕਾਨੂੰਨ ਨਹੀਂ ਸੀ ਕੋਈ। ਮੈਂ ਮਾਊਂਟ ਬੈਟਨ ਨਾਲ ਇਹਦੀ ਬਣਦੀ ਸੀ, ਕਿਉਂਕਿ ਸਿੰਗਾਪੁਰ ਜਦ ਗਿਆ ਨਾ, ਇਹਨੇ ਦੋ ਤਿੰਨ ਦਿਨ ਰਿਹਾ, ਮੀਟਿੰਗ ਕਰੀ, ਤਾਂ ਇਹਨਾਂ ਦਾ ਕੋਈ ਅੰਡਰਸਟੈਂਡਿੰਗ ਹੋ ਗਈ ਸੀ। ਇਹ ਮਾਊਂਟ ਬੈਟਨ ਨੂੰ ਇਹਨੇ ਅਪਣਾਇਆ, ਆਖਰ ਤੱਕ ਅਪਣਾਉਂਦਾ ਰਿਹਾ। ਗੋਰਿਆਂ ਨੂੰ ਕਿਸੇ ਨੇ ਨਹੀਂ ਕੱਢਿਆ, ਗੋਰੇ ਹੌਲੀ ਹੌਲੀ ਗਏ ਨੇ, ਪੈਨਸ਼ਨਾਂ ਲਈਆਂ ਨੇ, ਸਮਝੌਤਾ ਹੋਇਆ।
ਇਹਨਾਂ ਦਾ ਇੰਗਲੈਂਡ ਨਾਲ ਸਮਝੌਤਾ ਹੋਇਆ ਵੀ ਆਪਾਂ ਇੱਕ ਦੂਜੇ ਦੇ ਦੋਸਤ ਰਹਾਂਗੇ, ਇਹ ਹੈ ਉਹ ਹੈ, ਉਹ ਉਹ ਹੈ, ਅੱਜ ਵੀ ਕਾਇਮ ਹੈ, ਹੁਣ ਵੀ ਕਾਇਮ ਹੈ। ਤਾਂ ਗੋਰਿਆਂ ਨਾਲ ਇਹਨਾਂ ਦਾ ਇੱਕ ਵੀ ਝੜਪ ਨਹੀਂ ਹੋਈ, ਇੱਕ ਵੀ। ਕਿਸੇ ਗੋਰੇ ਨੂੰ ਮਾਰਿਆ ਨਹੀਂ, ਕਿਸੇ ਨੇ ਕੁਛ ਨਹੀਂ ਕਿਹਾ, ਆਰਾਮ ਨਾਲ ਗਏ ਨੇ, ਆਉਂਦੇ ਜਾਂਦੇ ਨੇ ਉਵੇਂ ਜਿਵੇਂ ਹੂ। ਮੁਸਲਮਾਨ ਵੀ ਦੋ ਮਹੀਨੇ ਬਾਅਦ ਕੋਈ ਰੌਲਾ ਨਹੀਂ, ਦੋ ਮਹੀਨੇ ਰਿਹਾ, ਉਹ ਤੋਂ ਬਾਅਦ ਆਓ ਜਾਈ ਚੱਲ ਖੁੱਲ੍ਹ ਗਈ। ਹੁਣ ਪਾਕਿਸਤਾਨ ਮੈਂ ਕੋਈ ਦਸ ਵਾਰੀ ਜਾ ਆਇਆ, ਇਕੱਲਾ ਆਦਮੀ ਪਾਕਿਸਤਾਨ ਤੁਰਿਆ ਫਿਰੇ, ਕੋਈ ਫਰਕ ਨਹੀਂ ਪੈਂਦਾ। ਜਾਣੀ ਜਰਾਇਮ ਤਾਂ ਇੱਥੇ ਵੀ ਹੋ ਰਿਹਾ, ਇਹੋ ਜਿਹੇ ਜਰਾਇਮ ਤਾਂ ਹੁੰਦੇ ਹੀ ਰਹਿਣਗੇ, ਪਰ ਤੈਨੂੰ ਐ ਨਹੀਂ ਵੀ ਤੂੰ ਹਿੰਦੂ ਆ ਜਾਂ ਸਿੱਖ ਆ, ਉਹ ਮਾਰ ਦੇਣ ਤੈਨੂੰ, ਇਹ ਨਹੀਂ ਹੈ। ਇਹ ਝੂਠ ਬੋਲਦੇ ਨੇ ਅਖਬਾਰਾਂ ਵਾਲੇ। ਮੈਂ ਪਾਕਿਸਤਾਨ ਕਈ ਵਾਰੀ ਗਿਆ, ਇਕੱਲਾ ਗਿਆ। ਮੈਂ ਪੰਜਾ ਸਾਹਿਬ ਤੋਂ ਬੱਸ ਚੜ੍ਹ ਕੇ ਆਇਆ ਰਾਵਲਪਿੰਡੀ, ਰਾਵਲਪਿੰਡੀ ਤੋਂ ਮੈਂ ਗਿਆ ਸਰਗੋਧੇ ਬੱਸ ਰਾਹੀਂ। ਸਰਗੋਧੇ ਮੈਂ ਫੋਨ ਕੀਤਾ, ਉਹ ਮੈਨੂੰ ਲੈ ਕੇ ਗਏ ਸਾਡੇ ਪਿੰਡ ਦੇ ਮੁਸਲਮਾਨ ਤੇ। ਉਹਨਾਂ ਕੋਲ ਤਿੰਨ ਵਾਰੀ ਗਿਆ ਮੈਂ ਸਰਗੋਧੇ, ਸਾਡੇ ਪਿੰਡ ਦੇ ਕੋਲੇ, ਤਾਂ ਉਹ ਲੈ ਕੇ ਗਏ। ਅੱਛਾ, ਪੁਲਿਸ ਵਾਲੇ ਨੇ ਮੇਰੀ ਹੈਲਪ ਕਰੀ, ਫੋਨ ਕਰਿਆ, ਉਹਨਾਂ ਨੂੰ ਸੱਦਿਆ, ਉਹਨਾਂ ਨੇ ਮੈਨੂੰ ਚਾਹ ਪਿਆਈ ਪੁਲਿਸ ਵਾਲਿਆਂ ਨੇ, ਤਾਂ ਉਹ ਕੋਈ ਫਰਕ ਨਹੀਂ ਪਿਆ। ਇੱਕ ਗੱਲ ਹੋਰ ਹੈ, ਅਸਲੀਅਤ ਇਹ ਹੈ ਵੀ ਜਿਹੜਾ ਸਾਡਾ ਸੰਵਿਧਾਨ ਹੈ ਇਹ ਵਾਲਾ ਹੈ, ਇੱਕ ਨੰਬਰ ਹੈ। ਇਹਨੇ 'ਚ ਇੱਕ ਤਾਂ ਇਹ ਕੀਤਾ ਇਹਨਾਂ ਨੇ ਸਰਮਾਏਦਾਰੀ ਨੂੰ ਚੁੱਕਿਆ ਸੰਵਿਧਾਨ ਨੇ, ਜਿਹੜਾ ਸਿਸਟਮ ਸੀ ਵਿਸਵੇਦਾਰੀ ਦਾ, ਦਿਨਾਂ 'ਚ ਹੀ ਇਹਨਾਂ ਨੇ ਵਾਸ਼ ਆਊਟ ਕਰਤਾ। ਜਿਹੜੇ ਜ਼ਮੀਨ ਵਾਹੁੰਦੇ ਤੇ ਉਹਨਾਂ ਨੂੰ ਹੱਕ ਮਿਲ ਗਏ, ਸਰਮਾਏਦਾਰੀ ਤਾਂ ਟੁੱਟ ਗਈ। ਸਮਾਜਵਾਦ ਤਾਂ ਲਿਆ ਤਾਂ ਇਹਨਾਂ ਨੇ, ਸਮਾਜਵਾਦ ਦੇ ਅੰਦਰ ਘੁਸਪੈਠ ਕਰ ਗਿਆ ਅਮੀਰ, ਅਮੀਰ ਨੇ ਵਿੱਚ ਵੜ ਕੇ ਠੱਗੀਆਂ ਸ਼ੁਰੂ ਕਰਤੀਆਂ। ਸੰਵਿਧਾਨ ਨਹੀਂ ਬੜਾ ਆਪਣਾ। ਉੱਨੀ ਸੌ ਸੰਤਾਲੀ ਵੇਲੇ ਕੁਛ ਚਿਰਾਂ ਬਾਅਦ ਨਿਹੰਗ ਆਏ ਸਾਡੇ ਪਿੰਡ ਵੀ ਅਸੀਂ ਮੁਸਲਮਾਨ ਮਾਰ ਲਏ ਨੇ, ਮਾ ਮੁਸਲਮਾਨ ਥਾਂ ਥਾਂ ਲੁੱਕ ਗਏ। ਤਾਂ ਉਹਨਾਂ ਦਿਨਾਂ ਵੇਲਿਆਂ 'ਚ ਜਿਹਦਾ ਜਿਹੜੇ ਜਿਹਦਾ ਕਿਸੇ ਨਾਲ ਲਗਾਓ ਸੀ ਉਹਦੇ ਅੰਦਰ ਜਾ ਵੜਿਆ। ਤਾਂ ਸਾਡੇ ਅਸੀਂ ਸਾਡੀ ਘਰ ਨਾਲ ਲਿਹਾਜ਼ ਸੀ, ਅਸੀਂ ਸਾਡੇ ਪਿੰਡ ਦੇ ਜਿਹੜੇ ਦੋ ਮੁਸਲਮਾਨ ਤੇ ਇੱਕ ਤੇ ਤਾਂ ਫੌਜੀ ਤੀ, ਲੋਕਾਂ ਨੂੰ ਸ਼ੱਕ ਤੀ ਵੀ ਇਹਦੇ ਕੋਲ ਪਿਸਤੌਲ ਹੈ, ਉਹ ਸ਼ੱਕ ਤੀ, ਠੀਕ ਆ ਵੀ ਨਹੀਂ। ਇੱਕ ਇੱਕ ਜਲਾਹਾ ਤੀ, ਅਮੀਰ ਤੀ, ਉਹਦਾ ਮੁੰਡਾ ਕਪਤਾਨ ਉੱਥੇ ਪਾਕਿਸਤਾਨ ਦੀ ਆਰਮੀ 'ਚ ਮਰ ਗਿਆ। ਇਹ ਦੋ ਆਦਮੀ ਤਾਂ ਅਸੀਂ ਲੁਕੋ ਲਏ, ਅਸੀਂ ਇਹਨਾਂ ਨੂੰ ਵੀਹ ਦਿਨ ਰੱਖਿਆ ਲੁਕੋ ਕੇ ਪਰਦੇ 'ਚ, ਉਹ ਤੋਂ ਬਾਅਦ ਨੰਗੇ ਹੋਏ ਨੇ। ਬਾਕੀ ਕੋਈ ਉਹਦੇ ਘਰੇ ਲੁੱਕ ਗਿਆ, ਕੋਈ ਉਹਦੇ ਘਰੇ, ਇਹ ਇਹ ਉਹ ਜਾਣੇ ਪਤਾ ਨਹੀਂ। ਜਦ ਬਾਹਰ ਤਾਂ ਦੇਖਦੇ ਨਹੀਂ ਤੇ ਉਹ ਅੰਦਰ ਹੀ ਤੇ।
ਤਾਂ ਹਰੇਕ ਆਦਮੀ ਨੇ ਜਾਣੀ ਮੁਸਲਮਾਨ ਲੁਕੋਇਆ, ਪਰਦਾ ਰੱਖਿਆ। ਅੱਛਾ, ਧੀ ਭੈਣ ਨਹੀਂ ਕਿਸੇ ਦੀ ਬੇਇੱਜ਼ਤੀ ਨਹੀਂ ਹੋਈ। ਸਾਡੇ ਪਿੰਡ ਕਿਸੇ ਮੁਸਲਮਾਨ ਲੜਕੀ ਦੀ ਬੇਇੱਜ਼ਤੀ ਨਹੀਂ ਹੋਈ, ਕਿਸੇ ਦੀ। ਉਹ ਵੀਹ ਦਿਨ ਬਾਅਦ ਬਾਹਰੋਂ ਮੁਸਲਮਾਨ ਸਾਡੇ ਪਿੰਡ ਆ ਗਏ, ਜਿਹੜੇ ਭੱਜੇ ਹੋਏ ਤੇ ਵੀ ਸੇਫ ਹੈ, ਸਕੀਰੀ ਵਾਲਿਆਂ ਨੇ ਬੁਲਾ ਲਏ। ਉਹਨਾਂ ਸਕੀਰੀ ਵਾਲਿਆਂ 'ਚ ਦੀ ਮੈਂ ਤੁਹਾਨੂੰ ਕਹਾਣੀ ਦੱਸਦਾ। ਭੁੱਚੋ ਮੈਂ ਵਿਆਹਿਆ ਹੋਇਆ ਸੀ, ਬਠਿੰਡੇ ਕੋਲੇ ਭੁੱਚੋ ਹੈ। ਉਹ ਮੁਸਲਮਾਨ ਮੇਰੀ ਵਿਚੋਲਣ ਤੀ, ਉਹ ਭੁੱਚੋ ਤੀ। ਉਹ ਮੈਨੂੰ ਜਲਾ ਕਹਿੰਦਾ ਵੀ ਕੁੜੀ ਦਾ ਪਤਾ ਲੈ ਕੇ ਆ। ਕੋਈ ਵੀਹ ਪੱਚੀ ਦਿਨ ਬਾਅਦ ਮੈਂ ਗਿਆ ਭੁੱਚੋ, ਤਾਂ ਪਤਾ ਲਿਆ ਵੀ ਉਹਨੂੰ ਬਠਿੰਡੇ ਲੈ ਗਏ। ਪਤਾ ਲੱਗਿਆ ਵੀ ਉਹ ਲੈ ਗਏ। ਤਾਂ ਪਤਾ ਕੀਤਾ ਤਾਂ ਪਤਾ ਲੱਗ ਗਿਆ ਵੀ ਵਿਹੜੇ 'ਚ ਹੈ। ਮੈਂ ਆਪਣੇ ਸਾਲਿਆਂ ਨੂੰ ਕਿਹਾ ਵੀ ਲੈ ਚੱਲੀਏ। ਉਹ ਕਹਿੰਦੇ ਨਾ, ਸਾਨੂੰ ਪਿੰਡ ਮਾਰ ਦੂ, ਅਸੀਂ ਜਾਂਦੇ, ਡਰ ਗਏ। ਪੂਹਲੇ ਮੇਰੀ ਭੈਣ ਵਿਆਹੀ ਸੀ, ਪੂਹਲੇ ਕੋਲੇ ਬੰਦੂਕਾਂ ਬਹੁਤ ਨੇ। ਪੂਹਲੇ 'ਚ ਮੇਰਾ ਸੇ ਹੈਗੀ ਤੀ ਉੱਥੇ। ਮੈਂ ਉੱਥੇ ਦੋ ਬੰਦੂਕਾਂ ਵਾਲੇ ਲਏ, ਇੱਕ ਘੋੜੀ, ਇੱਕ ਊਠ। ਅਸੀਂ ਚਾਰ ਜਣੇ ਗਏ ਬਠਿੰਡੇ ਵਿਹੜੇ। ਅਸੀਂ ਕਿਹਾ, ਉਹ ਸਾਡੇ ਜਾਂਦਿਆਂ ਨੂੰ ਸੰਤੀ ਤੀ ਉਹ ਕੁੜੀ ਨਾਲ, ਉਹ ਖੜ੍ਹੀ, ਉਹ ਭੱਜ ਕੇ ਆ ਚਿੰਬੜੀ ਗਲ ਨੂੰ ਵੀ ਵੀ ਆ ਗਏ ਮੇਰੇ ਹਮਦਰਦ ਆ ਗਏ। ਵੀ ਕਹਿੰਦੇ ਆ ਕੀ ਕਰਦੇ ਤੂੰ? ਤਾਂ ਅਸੀਂ ਉਹਨਾਂ ਨੂੰ ਕਿਹਾ ਵੀ ਭਾਈ ਅਸੀਂ ਇਹਨੂੰ ਲੈਣ ਆਏ ਆ। ਉਹ ਕਹਿੰਦੇ ਅਸੀਂ ਤਾਂ ਵਿਆਹ ਲਈ ਇਹ। ਅਸੀਂ ਕਿਹਾ ਵੀ ਜੰਨ ਜੁੰਨ ਤਾਂ ਆਈ ਨਹੀਂ ਕੋਈ, ਨਾ ਬਰਾਤ ਆਈ ਹੈ, ਇਹ ਤੁਸੀਂ ਵਿਆਹੀ ਕਿਵੇਂ? ਕਹਿੰਦੇ ਅਸੀਂ ਚੱਕ ਲਈ ਜੀ, ਅਸੀਂ ਧੱਕੇ ਨਾਲ ਚੱਕ ਲਿਆਂਦੀ। ਅਸੀਂ ਕਿਹਾ ਵੀ ਚੰਗਾ ਐ ਗੱਲ ਹੈ, ਇਹ ਇਹ ਮੇਰੇ ਯਾਦ ਹੈ ਲਫ਼ਜ਼ ਹੁਣ ਵੀ। ਤੁਹਾਨੂੰ ਪੰਜ ਮਿੰਟ ਦਿੱਤੇ ਵੀ ਜਦ ਜਦ ਤਾਂ ਪੰਜ ਮਿੰਟ 'ਚ ਅਮਨ ਅਮਾਨ ਨਾਲ ਸੰਤੀ ਨੂੰ ਸਾਡੇ ਨਾਲ ਤੋਰ ਦਿਓ, ਅਦਰਵਾਈਜ਼ ਤੁਹਾਡੀ ਤਾਂ ਲੈ ਕੇ ਜਾਵਾਂਗੇ ਨਾਲ, ਸੰਤੀ ਤਾਂ ਜਾਣੀ ਜਾਣੀ ਹੈ। ਉਹ ਕਹਿੰਦੇ ਕਿਵੇਂ ਲੈ ਜਾਓਗੇ? ਵੀ ਤੁਸੀਂ ਸੰਤੀ ਨੂੰ ਧੱਕੇ ਨਾਲ ਹੀ ਲਿਆਓ, ਧੱਕੇ ਨਾਲ ਅਸੀਂ ਕਿਉਂ ਲੈ ਗਏ? ਧੱਕਾ ਹੀ ਹੋਇਆ, ਕਾਨੂੰਨ ਤਾਂ ਕੋਈ ਨਹੀਂ। ਤੇ ਡਰ ਗਏ। ਚੰਗਾ ਸਰਦਾਰੋ, ਤੁਹਾਡੀ ਮਰਜ਼ੀ ਹੈ, ਚੰਗਾ। ਅਸੀਂ ਸੰਤੀ ਨੂੰ ਲਿਆਏ ਉੱਤੇ ਬਿਠਾ ਕੇ ਦਾਂਤ ਵਾਲੇ ਦਿਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੇ ਜਿਉਂਦੇ ਰਹੇ ਤਾਂ ਫੇਰ ਮਿਲਾਂਗੇ, ਨਹੀਂ ਰੱਬ ਰਾਖਾ।